ਵੇਚ ਤੇ ਮੇਰੀ ਮਾਂ ਨੇ। ਤਾਂ ਜਦੋਂ ਮੈਂ ਉੱਥੇ ਗਿਆ, ਮੈਨੂੰ ਜਿਨ੍ਹਾਂ ਨੇ ਭੇਜਿਆ 2 ਨੰਬਰ 'ਚ ਭੇਜਤਾ ਉੱਥੇ। ਹੁਣ ਮੈਨੂੰ ਕੀ ਪਤਾ ਸੀ ਵੀ ਮੈਂ 2 ਨੰਬਰ 'ਚ 50-60 ਲੱਖ ਰੁਪਈਆ ਲਾਤਾ ਮੈਂ, ਮੇਰੇ ਮਾਂ ਪਿਓ ਨੇ 50-60 ਲੱਖ ਰੁਪਈਆ ਲਾਤਾ ਵੀ ਮੇਰਾ ਪੁੱਤ ਉੱਥੇ ਚੱਲਿਆ ਅਮਰੀਕਾ, ਕਮਾ ਕੇ ਲਿਆਊਗਾ। ਪਰ ਉੱਥੇ ਇੰਨਾ ਬੁਰਾ ਹਾਲ ਹੋਇਆ ਕਿ ਮੈਂ ਉੱਥੇ ਨੌਕਰੀ ਕਰਨ ਗਿਆ ਸੀ, ਮੈਂ ਕਿਹੜਾ ਉੱਥੇ ਕੋਈ ਫੀਮ ਵੇਚਣੀ ਸੀ ਜਾਂ ਮੈਂ ਕੁਝ ਹੋਰ ਕਰਨ ਗਿਆ ਸੀ। ਮੈਨੂੰ ਏਜੰਟਾਂ ਨੇ ਗਲਤ ਭੇਜਤਾ ਤੇ ਮੈਨੂੰ ਬੇੜੀਆਂ ਪਾ ਕੇ ਐਂ ਭੇਜਿਆ ਗਿਆ ਜਿਵੇਂ ਮੈਂ ਅੱਤਵਾਦੀ ਹੁੰਨਾ। ਮੇਰਾ ਕੀ ਕਸੂਰ ਹੈ ਤਾਂ ਦੱਸ ਦਿਓ। ਮੈਂ ਤਾਂ ਚੱਲ ਸਾਰਾ ਘਰ ਬਰਬਾਦ ਹੋ ਗਿਆ ਮੇਰਾ, ਸਾਰਾ ਟੱਬਰ ਮੇਰਾ ਬਰਬਾਦ ਹੋ ਕੇ ਰਹਿ ਗਿਆ ਤੇ ਸਾਰਾ ਕੁਝ ਖਤਮ ਹੋ ਗਿਆ ਮੇਰੇ ਘਰ-ਬਾਰ ਦਾ। ਹੁਣ ਨਾ ਤਾਂ ਮੈਂ ਇੱਥੇ ਕੰਮ ਕਰਨ ਜੋਗਾ ਰਿਹਾ, ਨਾ ਮੈਂ ਉੱਥੇ ਕੰਮ ਕਰਨ ਜੋਗਾ ਰਿਹਾ।
ਉਮਰ ਦੇ ਇਸ ਪੜਾਅ 'ਚ ਹੁਣ ਕਰੋਗੇ ਕੀ?
ਕਰਨਾ ਕੀ ਹੈ, ਸਾਰਾ ਜਿਹੜਾ ਘਰ-ਬਾਰ ਤਾਂ ਵਿਕ ਗਿਆ, ਹੁਣ ਆਹ ਸਰਕਾਰਾਂ ਤੇ ਰਹਿ ਗਿਆ। ਦੇਖੋ, ਜਹਾਜ਼ ਤੇ ਉਤਰੇ, ਨਾ ਤਾਂ ਕੋਈ ਸਰਕਾਰ ਦਾ ਬੰਦਾ ਮੈਨੂੰ ਲੈਣ ਆਇਆ, ਨਾ ਮੈਨੂੰ ਕੋਈ ਪੁੱਛਣ ਆਇਆ। ਮੇਰੇ ਮਾਂ ਪਿਓ ਰੋ ਰੋ ਕੇ ਬੁਰਾ ਹਾਲ ਹੈ। ਤੇ ਮੈਨੂੰ ਦੱਸੋ ਵੀ ਮੈਂ ਜਹਾਜ਼ 'ਚ ਬਹਿ ਕੇ ਵੀ ਭੱਜ ਜੂੰਗਾ? ਮੈਨੂੰ ਬੇੜੀਆਂ ਪਾਤੀਆਂ, ਜਹਾਜ਼ 'ਚ ਤਾਂ ਨਹੀਂ ਭੱਜ ਦਿੰਦਾ। ਸਾਡੇ ਇੰਨੇ ਗੈਂਗਸਟਰ ਉੱਥੇ ਬੈਠੇ ਆ, ਫਿਰ ਜਹਾਜ਼ ਉਹਨਾਂ ਦਾ ਭਰ ਕੇ ਭੇਜ ਦਿੰਦੇ ਸਾਡੇ ਕੋਲੇ। ਉਹਨਾਂ ਦਾ ਤਾਂ ਭੇਜਿਆ ਨਹੀਂ। ਇੱਕ ਜਿਹੜੇ ਬੰਦੇ ਪੈਸੇ ਲਾ ਕੇ ਗਏ ਲੱਖਾਂ ਰੁਪਈਆ ਆ, ਸਾਡਾ ਹਿੰਦੁਸਤਾਨ ਤਾਂ ਕਦੇ ਨਹੀਂ ਭੇਜਦਾ ਕਿਸੇ ਨੂੰ ਚੱਕ ਕੇ। ਪ੍ਰਵਾਸੀ ਤਾਂ ਇੱਥੇ ਵੀ ਬਹੁਤ ਹੈ, ਪਰ ਇੱਥੇ ਤਾਂ ਕਦੇ ਇਹੋ ਜਿਹੀ ਗੱਲ ਨਹੀਂ ਹੋਈ।
ਸਰਕਾਰਾਂ ਦੇ ਰੋਲ ਨੂੰ ਕਿਵੇਂ ਦੇਖਦੇ ਹੋ?
ਸਰਕਾਰਾਂ ਨੂੰ ਚਾਹੀਦਾ ਸੀ ਉਹਨਾਂ ਨਾਲ ਗੱਲਬਾਤ ਕਰਦੇ, ਭਈ ਸਾਡੇ ਕਿਹੜਾ ਮੁਜਰਮ ਹੈ ਕੋਈ, ਕੋਈ ਉਹ ਭੱਜੇ ਹੋਏ ਤਾਂ ਨਹੀਂ ਆਏ ਕੋਈ। 2 ਨੰਬਰ 'ਚ ਠੀਕ ਹੈ, ਉਹਨਾਂ ਨੇ ਭੇਜਤਾ, ਪਰ ਜਿਹੜੇ ਬੰਦੇ ਭੇਜਦੇ ਆ ਇੱਥੇ, ਜਿਹੜੀਆਂ ਕੰਪਨੀਆਂ ਬਣੀਆਂ ਹੋਈਆਂ ਭੇਜਦੀਆਂ ਪੈਸੇ ਲੈ ਕੇ, 50-50, 60-60 ਲੱਖ ਰੁਪਈਆ ਲੱਗ ਗਿਆ ਸਾਡੇ ਪਰਿਵਾਰਾਂ ਦਾ। ਅਸੀਂ ਖਤਮ ਹੋ ਗਏ, ਹੁਣ ਜਾਈਏ ਕਿੱਥੇ? ਸਰਕਾਰਾਂ ਸਾਨੂੰ ਰਾਹ ਨਹੀਂ ਦਿੰਦੀਆਂ। ਉਹਨਾਂ ਨੇ ਸਾਨੂੰ ਧੱਕੇ ਦੇ ਕੇ ਤੇ ਸੰਗਲ ਪਾ ਕੇ ਬਾਹਰ ਐ ਕੱਢਤਾ ਸਾਨੂੰ, ਧੱਕੇ ਦੇ ਕੇ ਕੱਢਿਆ। ਜਹਾਜ਼ 'ਚ ਵੀ ਸੰਗਲ ਪਾ ਕੇ ਰੱਖੇ। ਪਾਣੀ ਲਈ ਤਰਸ ਗਏ ਅਸੀਂ ਅੰਦਰ, ਸਾਨੂੰ ਪਾਣੀ ਤੱਕ ਨਹੀਂ ਪਿਆਇਆ ਗਿਆ। ਤੇ ਸਾਡੀਆਂ ਭੈਣਾਂ ਜਿਨ੍ਹਾਂ ਦੇ ਅਸੀਂ ਵਿਆਹ ਤੇ ਵਿਆਹ ਕਰਨਾ ਸੀਗਾ, ਉਹਨਾਂ ਲਈ ਹੁਣ ਸਾਡੇ ਕੋਲ ਕੋਈ ਦੇਣ ਨੂੰ ਹੈ ਨਹੀਂ, ਵਿਆਹ ਕਰਨ ਨੂੰ ਪੈਸੇ ਹੈ ਨਹੀਂ। ਅਸੀਂ ਮੁਹਤਾਜ ਹਾਂ ਸਰਕਾਰਾਂ ਤੇ। ਨਾ ਤਾਂ ਪੰਜਾਬ ਸਰਕਾਰ ਕੁਝ ਕਰੀ ਜਾਂਦੀ ਹੈ, ਨਾ ਸੈਂਟਰ ਸਰਕਾਰ ਕੁਝ ਕਰੀ ਜਾਂਦੀ ਹੈ। ਸੈਂਟਰ ਸਰਕਾਰ ਨੂੰ ਚਾਹੀਦਾ ਸੀ ਵੀ ਉਹਨਾਂ ਨਾਲ ਗੱਲਬਾਤ ਕਰਦੇ ਵੀ ਸਾਡੇ ਜਿਹੜੇ ਬੰਦੇ ਠੀਕ ਹੈ ਜੇ 2 ਨੰਬਰ 'ਚ ਆ ਗਏ, ਤੁਸੀਂ ਉਹਨਾਂ ਨੂੰ ਟਾਈਮ ਪੀਰੀਅਡ ਤਾਂ ਦਿਓ ਕੋਈ, 2 ਮਹੀਨੇ ਸਾਨੂੰ ਦੇ ਤਾਂ ਦੇਣਾ ਸੀ ਵੀ ਭਾਈ ਬੈਠ ਜਾ, ਆਪਣੇ ਪਿੰਡ ਆਪਣੇ ਚਲੇ ਜਾਓ, ਹਿੰਦੁਸਤਾਨ ਚਲੇ ਜਾਓ। ਫਿਰ ਹਿੰਦੁਸਤਾਨ ਨੂੰ ਵੀ ਚਾਹੀਦਾ ਵੀ ਜਿਹੜੇ ਪ੍ਰਵਾਸੀ ਇਹ ਵੀ ਐਂ ਕਰਕੇ ਭੇਜੇ। ਫਿਰ ਇਹੀ ਹੱਲ ਹੈ, ਹੋਰ ਤਾਂ ਕੋਈ ਹੱਲ ਨਹੀਂ।
ਦੂਜੇ ਦੀ ਜਹਾਜ਼ ਦੀ ਵੀ ਤਿਆਰੀ ਹੈ ਜੀ, ਆ ਰਹੇ ਆ।
ਉਹ ਦੂਜਾ ਜਹਾਜ਼, ਮੈਂ ਤਾਂ ਦੇਖੋ ਜਹਾਜ਼ ਹੀ ਜਹਾਜ਼ ਆਈ ਜਾਂਦੇ ਉੱਥੇ ਤਾਂ ਸਾਰਾ ਵੀ ਆ, ਕੱਲ੍ਹ ਨੂੰ ਤਾਂ ਦੂਜੇ ਦੇਸ਼ ਵੀ ਬਾਹਰ ਕੱਢਣਗੇ। ਫਿਰ ਸਾਡਾ ਕਸੂਰ ਤਾਂ ਦੱਸ ਦਿਓ ਯਾਰ, ਅਸੀਂ ਘਰ-ਬਾਰ ਸਾਰਾ ਵੇਚਤਾ। ਮੈਂ ਤਾਂ ਦੇਖੋ ਬਰਬਾਦ ਹੋ ਗਿਆ ਮੇਰਾ ਸਾਰਾ ਪਰਿਵਾਰ ਸਾਰਾ।
ਦੇ ਵਿੱਚ, ਇੰਡੀਆ ਦੇ ਵਿੱਚ।
ਉਹ ਜੀ ਤਾਂ ਕਰਦਾ, ਪਰ ਉਹ ਭੇਡ ਚਾਲ ਆ, ਜਦੋਂ ਕੋਈ ਗੁਆਂਢੀ ਜਾਂਦਾ ਫਿਰ ਆਪਦਾ ਮਨ ਵੀ ਕਰਦਾ ਵੀ ਚੱਲੀਏ। ਵੈਸੇ ਤਾਂ ਸਾਨੂੰ ਜਾਣਾ ਨਹੀਂ ਚਾਹੀਦਾ, ਕਿਉਂਕਿ ਜਿੰਨਾ ਪੈਸਾ ਅਸੀਂ ਬਾਹਰ ਜਾ ਕੇ ਲਾਤਾ, ਓਨਾ ਤਾਂ ਅਸੀਂ ਹਿੰਦੁਸਤਾਨ ਨੂੰ ਵੀ ਲਾ ਦਿੰਦੇ ਤਾਂ ਇੱਥੇ ਹੀ ਕੈਨੇਡਾ ਬਣ ਜਾਣਾ ਸੀ, ਅਮਰੀਕਾ ਬਣ ਜਾਣਾ ਸੀ, ਜਾਪਾਨ ਬਣ ਜਾਣਾ ਸੀ ਇੱਥੇ ਹੀ।
ਅੱਛਾ, ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਲੈ ਕੇ ਆ ਰਿਹਾ ਜਹਾਜ਼, ਅੰਮ੍ਰਿਤਸਰ ਨੂੰ ਉਤਾਰਿਆ ਜਾ ਰਿਹਾ ਹੈ, ਹੋਰ ਪਾਸੇ ਨੂੰ ਉਤਾਰਿਆ
ਤੁਸੀਂ ਦੇਖੋ ਵੀ ਸਾਰੇ ਸਾਰੇ ਥਾਵਾਂ ਤੇ ਜਹਾਜ਼ ਹੈ, ਪਰ ਅੰਮ੍ਰਿਤਸਰ ਹੀ ਉਤਾਰਿਆ ਜਾ ਰਿਹਾ ਹੈ। ਅੰਮ੍ਰਿਤਸਰ ਕਿਉਂ ਉਤਾਰਿਆ ਜਾ ਰਿਹਾ, ਇਹ ਨਹੀਂ ਸਮਝ ਆ ਰਹੀ। ਗੁਜਰਾਤ ਦੇ ਵਿੱਚ ਸਭ ਤੋਂ ਜ਼ਿਆਦਾ ਹੈ। ਸਾਡੇ ਬੰਦੇ ਫੇਰ ਅੱਜ ਫੇਰ ਕਹਿੰਦੇ ਆ ਉਤਰਨਗੇ। ਮੈਂ ਤਾਂ ਸਰਕਾਰਾਂ ਨੂੰ ਇੱਕੋ ਹੀ ਪੁੱਛਦਾ ਵੀ ਸਾਡਾ ਕਸੂਰ ਦੱਸ ਦਿਓ, ਜਿਨ੍ਹਾਂ ਨੇ ਸਾਨੂੰ ਭੇਜਿਆ ਉਹਨਾਂ ਨੂੰ ਕੀ ਸਜ਼ਾਵਾਂ ਮਿਲਣਗੀਆਂ, ਉਹਨਾਂ ਦੇ ਪਰਚੇ ਦਰਜ ਹੋਣਗੇ? ਜੇ ਕਰਨਗੇ ਠੀਕ ਹੈ, ਨਹੀਂ ਤਾਂ ਭਾਈ ਅਸੀਂ ਆਪਦਾ ਪਰਿਵਾਰ ਲੈ ਕੇ ਉਹਨਾਂ ਦੇ ਦਰਵਾਜ਼ਿਆਂ ਤੇ ਦਫ਼ਤਰਾਂ ਦੇ ਅੱਗੇ ਬਹਿ ਕੇ ਅੱਗ ਲਾ ਲਾਂਗੇ, ਹੋਰ ਤਾਂ ਸਾਡੇ ਕੋਲ ਸਾਧਨ ਕੋਈ ਨਹੀਂ।